ਇਸ ਵਕਤ ਹਲਕਾ ਬਾਘਾ ਪੁਰਾਣਾ ਦੇ ਪਿੰਡ ਮਾੜੀ ਮੁਸਤਫ਼ਾ ਦੇ ਵਿੱਚ ਮੌਜੂਦ ਆ, ਜਿੱਥੇ ਕਿ ਮਾੜੀ ਮੁਸਤਫ਼ਾ ਦੇ ਵਿੱਚ ਇੱਕ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਵੱਲੋਂ ਇੱਕ ਦੁਕਾਨ ਨੂੰ ਪੈਟਰੋਲ ਬੰਬ ਦੇ ਨਾਲ ਜਿਹੜਾ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਤੁਹਾਨੂੰ ਦੱਸ ਦਈਏ ਕਿ ਬਾਂਸਲ ਸਾਈਕਲ ਸਟੋਰ, ਜਿਹਦੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ, ਮਾੜੀ ਮੁਸਤਫ਼ਾ ਦੇ ਵਿੱਚ ਇਹ ਜਿਹੜਾ ਸਾਈਕਲ ਸਟੋਰ ਹੈਗਾ, ਇਸ ਦੁਕਾਨ ਨੂੰ ਜਿਹੜਾ ਪੈਟਰੋਲ ਬੰਬ ਦੇ ਨਾਲ ਤਿੰਨ ਨੌਜਵਾਨਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਮੌਕੇ ਤੇ ਪੁਲਿਸ ਪਾਰਟੀ ਵੀ ਪਹੁੰਚੀ ਹੋਈ ਆ। ਦੁਕਾਨਦਾਰ ਨਾਲ ਗੱਲਬਾਤ ਕਰਾਂਗੇ, ਪੂਰੀ ਘਟਨਾ ਕਿਵੇਂ ਹੋਈ ਆ ਤੇ ਕਿਹੜੇ ਟਾਈਮ ਜਿਹੜੀ ਇਹ ਘਟਨਾ ਹੋਈ ਆ, ਤੇ ਡੀਐਸਪੀ ਦਲਬੀਰ ਸਿੰਘ ਸਿੱਧੂ ਵੀ ਪਹੁੰਚੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਪਰ ਇਹ ਚਿੰਤਾ ਦਾ ਵਿਸ਼ਾ ਜ਼ਰੂਰ ਬਣਦਾ ਜਾ ਰਿਹਾ, ਕਿਉਂਕਿ ਪਿੰਡ ਮਾੜੀ ਮੁਸਤਫ਼ਾ ਦੇ ਵਿੱਚ ਪਿਛਲੇ ਕਈ ਦਿਨਾਂ ਦੇ ਵਿੱਚ ਅ, ਤਿੰਨ ਤੋਂ ਚਾਰ ਘਟਨਾਵਾਂ ਜਿਹੜੀਆਂ ਹੋ ਗਈਆਂ, ਗੋਲੀਆਂ ਵੀ ਚੱਲੀਆਂ, ਉਸ ਤੋਂ ਬਾਅਦ ਜਿਹੜਾ ਇਸ ਦੁਕਾਨਦਾਰ ਦੇ ਉੱਪਰ ਪੈਟਰੋਲ ਪੰਪ ਜਿਹੜਾ ਸਿੱਟਿਆ ਗਿਆ, ਅ, ਪਰ ਫਿਰ ਵੀ ਜਿਹੜਾ ਨੁਕਸਾਨ ਕਰਨ ਦੇ ਵਿੱਚ ਜਿਹੜੇ ਅਸਫਲ ਰਹੇ ਉਹ ਨੌਜਵਾਨ। ਪਰ ਕਿਤੇ ਨਾ ਕਿਤੇ ਪੁਲਿਸ ਪਾਰਟੀ ਲਈ ਵੱਡੀ ਚੁਣੌਤੀ ਆ ਕਿ ਆਏ ਦਿਨ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੋਣਗੀਆਂ। ਡੀਐਸਪੀ ਦਲਬੀਰ ਸਿੰਘ ਸਿੱਧੂ ਮੌਕੇ ਤੇ ਪਹੁੰਚੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਇੱਕ ਵਾਰੀ ਤਸਵੀਰਾਂ ਜ਼ਰੂਰ ਵੇਖ ਲਓ, ਜਲਦੀ ਜਲਦੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਲਓ ਕਿ ਇਹ ਜਿਹੜਾ ਬਾਂਸਲ ਸਾਈਕਲ ਸਟੋਰ ਆ, ਜਿੱਥੇ ਕਿ ਪੈਟਰੋਲ ਪੰਪ ਦੇ ਨਾਲ ਜਿਹੜਾ ਇੱਕ ਹਮਲਾ ਕੀਤਾ ਗਿਆ, ਤਾਂ ਜਿਹੜਾ ਉਹ ਹਮਲਾ ਮੋਟਰਸਾਈਕਲ ਸਵਾਰ ਤਿੰਨ ਨੌਜਵਾਨਾਂ ਵੱਲੋਂ ਕੀਤਾ ਗਿਆ। ਪਰ ਕਿਤੇ ਨਾ ਕਿਤੇ ਜਿਹੜਾ ਅ, ਨੌਜਵਾਨਾਂ ਦੇ ਵੱਲੋਂ ਜਿਹੜਾ ਗੋਲੀਆਂ ਮਾਰ ਕੇ ਕਿਸੇ ਨੂੰ ਕਤਲ ਕਰਨਾ ਜਾਂ ਕਿਸੇ ਪਿੰਡ ਦੇ ਵਿੱਚ ਸ਼ਰੇਆਮ ਕਿਸੇ ਦੁਕਾਨਦਾਰ ਤੇ ਗੋਲੀਆਂ ਚਲਾਉਣੀਆਂ ਜਾਂ ਇਸ ਤਰ੍ਹਾਂ ਦੇ ਪੈਟਰੋਲ ਪੰਪ ਸਿੱਟਣੇ, ਤਾਂ ਇਹ ਜਿਹੜਾ ਪੁਲਿਸ ਦੇ ਲਈ ਵੀ ਚਿੰਤਾ ਦਾ ਵਿਸ਼ਾ ਤੇ ਪੰਜਾਬ ਵਾਸੀਆਂ ਦੇ ਲਈ ਵੀ ਚਿੰਤਾ ਦਾ ਵਿਸ਼ਾ। ਤੇ ਜਿਵੇਂ ਜਿਹੜੀ ਪਿਛਲੇ ਦਿਨਾਂ ਤੋਂ ਮਾੜੀ ਮੁਸਤਫ਼ਾ ਦੇ ਵਿੱਚ ਇੱਕ ਘਟਨਾ ਹੋਈ ਸੀ, ਜਿਸ ਦੇ ਵਿੱਚ ਫਾਇਰਿੰਗ ਵੀ ਹੋਈ ਸੀ ਤੇ ਪੁਲਿਸ ਪਾਰਟੀ ਵੱਲੋਂ ਵੀ ਉਸ ਦਾ ਮੂੰਹ ਤੋੜਵਾਂ ਜਵਾਬ ਦਿੱਤਾ ਗਿਆ ਸੀ ਤੇ ਉਸ ਦਾ ਜਿਹੜਾ ਬਾਘਾ ਪੁਰਾਣਾ ਦੇ ਪਿੰਡ ਜੈ ਸਿੰਘ ਵਾਲਾ ਦੇ ਨਜ਼ਦੀਕ ਜਿਹੜਾ ਐਨਕਾਊਂਟਰ ਵੀ ਕੀਤਾ ਗਿਆ ਸੀਗਾ ਤੇ ਪੁਲਿਸ ਪਾਰਟੀ ਵਾਰਨਿੰਗ ਵੀ ਦਿੱਤੀ ਗਈ ਸੀ, ਕਿਉਂਕਿ ਇਸ ਤਰ੍ਹਾਂ ਦੀਆਂ ਘਟਨਾਵਾਂ ਕਰਦੇ ਹਮੇਸ਼ਾ ਆਪਣਾ ਨਾਮ ਬਣਾਉਣ ਦੀ ਖਾਤਰ ਜਿਹੜੀਆਂ ਪੁਲਿਸ ਵੱਲੋਂ ਕਿਹਾ ਗਿਆ ਸੀ ਘਟਨਾਵਾਂ ਕਰਦੇ ਨੇ, ਤਾਂ ਪਰ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਪੁਲਿਸ ਉਹਨਾਂ ਤੇ ਵੀ ਜਿਹੜਾ ਸ਼ਿਕੰਜਾ ਕਸੇਗੀ। ਦੇਖਦੇ ਆ ਪੁਲਿਸ ਵੱਲੋਂ ਕਿਹੋ ਜਿਹੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਕੀ ਹੈ ਸਾਰਾ ਮੈਟਰ ਆ, ਉਹ ਸੁਣਦੇ ਆ।
ਹਾਂਜੀ ਸਰ, ਅੱਜ ਜਿਹੜੀ ਘਟਨਾ ਘਟੀ ਹੈ ਇਹ ਤੁਹਾਡੀ ਦੁਕਾਨ ਦੇ ਵਿੱਚ, ਤੇ ਕੀ ਸਾਰਾ ਇਹ ਅਹ, ਕਹਾਣੀ ਬਣੀ?
ਸਰ, ਤੇ ਤਿੰਨ ਬੰਦੇ ਆਏ ਆ ਜੀ ਮੋਟਰਸਾਈਕਲ ਤੇ ਜੀ, ਤੇ ਉਹਨਾਂ ਨੇ ਉਸ ਦੁਕਾਨ ਦੇ ਵਿੱਚ ਸੁੱਟਣਾ ਹੋਵੇ ਜੀ, ਤੇ ਉਹ ਆਹ ਮੋਟਰਸਾਈਕਲ ਦੇ ਵਿੱਚ ਵੱਜ ਗਈ ਤੇ ਕੰਧ 'ਚ ਵੱਜੀ ਮੋ- ਬੋਤਲ ਜੀ। ਉਹ ਉਹ 'ਚ ਪੈਟਰੋਲ ਸੀਗਾ ਜੀ, ਪੈਟਰੋਲ 'ਚ ਅੱਗ ਲਾ ਕੇ ਸੁੱਟ ਗਈ।
ਕੀ ਚੀਜ਼ ਸੀ? ਕੋਈ ਅਹ, ਤੁਹਾਡੀ ਕੋਈ ਪਿੰਡ ਦੇ ਵਿੱਚ ਕੋਈ ਗੱਲਬਾਤ?
ਨਹੀਂ ਜੀ, ਨਹੀਂ।
ਕੀ ਮਨਸ਼ਾ ਕਹਿ ਸਕਦੇ ਵੀ ਜਿਹੜਾ ਇਹ ਕੋਈ ਗੱਲਬਾਤ ਜਾਂ ਕੋਈ ਕਈ ਵਾਰ ਕੋਈ ਗਾਹਕ ਆਉਂਦਾ, ਕੋਈ ਉਹਦੇ ਨਾਲ ਹੀ ਕਈ ਵਾਰ ਕੋਈ ਬੋਲ ਬਾਣੀ ਹੋਵੇ ਜਾਂ ਕੋਈ?
ਨਹੀਂ ਜੀ, ਐਸੇ ਕੋਈ ਐ ਕੋਈ ਗੱਲਬਾਤ ਨਹੀਂ ਹੈ ਨਹੀਂ ਜੀ।
ਕੀ ਨਾਂ ਤੇ ਆਪਣੀ ਦੁਕਾਨ?
ਆਪਣਾ ਬਾਂਸਲ ਸਾਈਕਲ ਸਟੋਰ ਹੈ ਜੀ, ਮਾੜੀ ਮੁਸਤਫ਼ਾ ਜੀ।
ਮਾਲਕ ਕੌਣ ਨੇ?
ਹੈ ਜੀ?
ਮਾਲਕ ਕੌਣ ਨੇ?
ਮਾਲਕ ਹੀ ਹੈ ਜੀ ਆਪ।
ਕੀ ਨਾਂ ਤੁਹਾਡਾ?
ਡਿੰਪਲ ਜੀ।
ਤੇ ਕੀ ਕਹੋਗੇ ਵੀ ਜਿਹੜਾ ਇਸ ਤੋਂ ਪਹਿਲਾਂ ਵੀ ਜਿਹੜਾ ਪਿੰਡ ਦੇ ਵਿੱਚ ਕਾਫੀ ਘਟਨਾਵਾਂ ਵਾਪਰੀਆਂ, ਤੇ ਜੇ ਆਪਾਂ ਕਹਿ ਸਕਦੇ ਵੀ ਇੱਕ ਮਾਹੌਲ ਨੂੰ ਅਹ, ਮਾਹੌਲ ਖਰਾਬ ਕਰਨ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਇਹ ਮੁਲਾਜ਼ਮ ਹੀ ਦੱਸਣਗੇ ਜੀ, ਹੁਣ ਆਏ ਆ, ਤਫਤੀਸ਼ ਕਰੀ ਜਾਂਦੇ ਆ ਜੀ, ਉਹ ਹੀ ਦੱਸਣਗੇ ਜੀ ਕੀ ਗੱਲਬਾਤ।
ਤੁਸੀਂ ਕੀ ਮੰਗ ਕਰਦੇ ਹੋ?
ਸਾਨੂੰ ਤਾਂ ਐਂ ਆ ਵੀ ਸੁਰੱਖ- ਸੁਰੱਖਿਅਤ ਰਹੀਏ ਜੀ, ਕੰਮ ਕਰ ਸਕੀਏ ਆਪਦਾ ਜੀ। ਹੁਣ ਅਸੀਂ ਬੈਠੇ ਕੰਮ ਕਰੀ, ਸਾਡੇ ਉੱਤੋਂ ਦੀ ਬੋਤਲ ਗਈ ਹੈ ਜੀ।
ਇਹ ਤਾਂ ਬੈਠੇ ਕੰਮ ਕਰੀ ਜਾਂਦੇ, ਕੀ ਪਤਾ ਕਿਹਨੇ ਸਿੱਟ ਦੇਣਾ ਆ ਕੇ। ਇਹਨਾਂ ਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਅੱਗ ਕਦੋਂ ਲੱਗੀ ਹੈ।
ਕਿੰਨੇ ਜਣੇ ਸੀਗੇ?
ਤਿੰਨ ਜਣੇ ਸੀ ਮੋਟਰਸਾਈਕਲ ਤੇ ਜੀ।
ਕੋਈ ਸੀਸੀਟੀਵੀ?
ਹਾਂਜੀ, ਆਈ ਹੈ ਜੀ।
ਓਕੇ।
ਹਾਂਜੀ।
ਤੇ ਕੋਈ ਅਹ, ਕੋਈ ਪਛਾਣ ਵਗੈਰਾ ਤਾਂ ਨਹੀਂ ਹੋਈ ਕੋਈ?
ਨਹੀਂ ਜੀ, ਮੂੰਹ ਬੰਨੇ ਵੇ ਤਿੰਨਾਂ ਦੇ ਜੀ।
ਮੂੰਹ ਬੰਨੇ ਹੋਏ ਆ।
ਹਾਂਜੀ।
ਤੇ ਬਾਈਕ ਵਗੈਰਾ ਕੋਈ?
ਬਾਈਕ ਡੀਲਕਸ ਮੋਟਰਸਾਈਕਲ ਹੈ ਜੀ ਤੇ ਨਾ ਉਹਨਾਂ ਨੇ ਨੰਬਰ ਪਲੇਟਾਂ ਹੈ ਨਹੀਂ ਜੀ।
ਨੰਬਰ ਪਲੇਟ ਹੈ ਨਹੀਂ?
ਹਾਂਜੀ।
ਕਿੰਨੇ ਆ, ਕੋਈ ਨੁਕਸਾਨ ਵਗੈਰਾ ਵੀ ਹੋਇਆ ਜੀ?
ਨਹੀਂ, ਨੁਕਸਾਨ ਨਹੀਂ ਹੋਇਆ ਜੀ। ਨੁਕਸਾਨ ਨਾ ਆਹ ਮੋਟਰਸਾਈਕਲ ਨੇ ਸਾਡਾ ਬਚਾਅ ਕਰਤਾ ਜੀ। ਇਹ ਮੋਟਰਸਾਈਕਲ 'ਚ ਵੱਜ ਕੇ ਬੋਤਲ ਬਾਹਰ ਆ ਗਈ ਜੀ।
ਉਹ ਤੋਂ ਬਾਅਦ ਇਹ ਦੁਕਾਨ ਦੇ ਵੀ ਸੱਟੀ ਗਈ ਸੀ?
ਹਾਂਜੀ। ਹਾਂਜੀ, ਦੁਕਾਨ ਵਾਲੀ ਸੁੱਟੀ ਗਈ ਸੀ।
ਅਹ ਸਰ, ਅੱਜ ਮਾੜੀ ਦੇ ਵਿੱਚ ਇੱਕ ਬਹੁਤ ਹੀ ਜਿਹੜੀ ਵੱਡੀ ਘਟਨਾ ਵਾਪਰੀ ਹੈ ਤੇ ਕੀ ਸਾਰਾ ਕਾਰਨ ਹੈ?
ਇਹ ਡਿੰਪਲ ਬਾਂਸਲ ਹੈਗੇ ਨੇ, ਜਿਨ੍ਹਾਂ ਦਾ ਸੈਨੀਟਰੀ ਸਟੋਰ ਹੈ। ਉਹਨਾਂ ਨੇ ਇੱਕ ਸੌ ਬਾਰਾਂ ਤੇ ਕੰਪਲੇਂਟ ਕੀਤੀ ਸੀ ਕਿ ਉਹਨਾਂ ਦੀ ਜਿਹੜੀ ਨਾਲ ਲੱਗਦੀ ਸਾਈਕਲ ਦੀ ਦੁਕਾਨ ਹੈ, ਉੱਥੇ ਕੋਈ ਸ਼ਰਾਰਤੀ ਬੰਦੇ ਮੋਟਰਸਾਈਕਲ ਤੇ ਆਏ ਤੇ ਇੱਕ ਪੈਟਰੋਲ ਬੰਬ ਸਿੱਟ ਕੇ ਗਏ ਨੇ, ਜਿਸ ਨਾਲ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਮੌਕੇ ਤੇ ਸੀਨੀਅਰ ਅਫਸਰ ਵੀ ਆਏ ਨੇ, ਫੋਰੈਂਸਿਕ ਟੀਮ ਵੀ ਆ ਰਹੀ ਹੈ। ਅਸੀਂ ਇਹਦੇ ਰਿਗਾਰਡਿੰਗ ਮੁਕੱਦਮਾ ਦਰਜ ਕਰ ਲਿਆ ਤੇ ਤਫਤੀਸ਼ ਕਰਕੇ ਜਿਹੜੇ ਹੱਕੀ ਦੋਸ਼ੀ ਨੇ, ਉਹਨਾਂ ਨੂੰ ਲੱਭ ਕੇ ਅਸੀਂ ਜੋ ਵੀ ਉਹਨਾਂ ਦਾ ਬਣਦਾ ਕਾਰਵਾਈ ਕਰਾਂਗੇ।
ਸਰ, ਅਹ ਕਿੰਨੇ ਜਣੇ ਆਏ ਸੀ ਜਿਹੜੇ?
ਜੋ ਮੋਟਰਸਾਈਕਲ ਤੇ ਕੈਮਰੇ 'ਚ ਆ ਰਹੇ, ਉਹ ਤਿੰਨ ਬੰਦੇ ਸੀਗੇ ਮੋਟਰਸਾਈਕਲ ਤੇ, ਮੂੰਹ ਉਹਨਾਂ ਦੇ ਬੰਨੇ ਹੋਏ ਸੀ ਤੇ ਕਾਲੇ ਰੰਗ ਦਾ ਮੋਟਰਸਾਈਕਲ ਸੀ।
ਅਹ ਸਰ, ਕੋਈ ਅਹ ਨੁਕਸਾਨ, ਕੋਈ ਜਾਨੀ ਨੁਕਸਾਨ ਤੋਂ ਜਾਂ ਕੋਈ?
ਕੋਈ ਕੋਈ ਜਾਨੀ ਨੁਕਸਾਨ ਨਹੀਂ ਹੈਗਾ, ਕੋਈ ਮਾਲੀ ਨੁਕਸਾਨ ਨਹੀਂ। ਸਿਰਫ ਜਿਹੜਾ ਪੈਟਰੋਲ ਡੁੱਲਿਆ ਸੀਗਾ, ਉਹਨੂੰ ਅੱਗ ਲੱਗ ਕੇ ਉਹ ਮੱਚ ਗਿਆ ਤੇ ਇਹਨਾਂ ਨੇ ਪਾਣੀ ਪੂਣੀ ਲਾ ਕੇ ਉਹ ਸਾਰਾ ਕੰਟੇਨ ਕਰ ਲਈ ਸੀ। ਕੋਈ ਨੁਕਸਾਨ ਨਹੀਂ ਹੋਇਆ, ਨਾ ਮਾਲੀ ਹੋਇਆ ਨਾ ਜਾਨੀ ਨੁਕਸਾਨ।
ਸਰ, ਦੁਕਾਨਦਾਰ ਤੋਂ ਕੋਈ ਪੁੱਛ ਗਿੱਛ ਦੇ ਵਿੱਚ ਆਇਆ ਵੀ ਕੋਈ ਪਹਿਲਾਂ ਕੋਈ ਕਾਲ ਵਗੈਰਾ ਆਈ ਹੋਵੇ ਜਾਂ ਕੋਈ?
ਇਹਨੂੰ ਜੋ ਅਸੀਂ ਇਹਨਾਂ ਨੇ ਦੱਸਿਆ, ਇਹਨਾਂ ਨੂੰ ਨਾ ਤਾਂ ਕੋਈ ਇਹਨਾਂ ਦੀ ਕਿਸੇ ਨਾਲ ਲਾਗ ਡਾਟ ਹੈ, ਨਾ ਹੀ ਇਹਨਾਂ ਨੂੰ ਕੋਈ ਕਾਲ ਆਈ ਹੈ, ਨਾ ਹੀ ਇਹਨਾਂ ਨੂੰ ਕੋਈ ਥ੍ਰੈਟ ਆਇਆ, ਇਹੋ ਜਿਹੀ ਕੋਈ ਗੱਲ ਨਹੀਂ।
ਅਹ ਸਰ, ਮਾੜੀ ਨੂੰ ਹੀ, ਮਾੜੀ ਪਿੰਡ ਨੂੰ ਟਾਰਗੇਟ ਕੀਤਾ ਜਾ ਰਿਹਾ, ਕੀ ਕਹਿਣਾ ਚਾਹੋਗੇ ਤੇ ਜੇ ਮੰਨ ਲਓ ਇਹ ਘਟਨਾ ਵੀ ਇੱਕ ਸਿਰਫ ਦਹਿਸ਼ਤ ਦਾ ਕਹਿ ਸਕਦੇ ਮਾਹੌਲ ਪੈਦਾ ਕਰਨ ਵਾਸਤੇ?
ਸ਼ਰਾਰਤੀ ਅੰਸ਼ਰ ਵੱਲੋਂ ਇਹ ਹੋ ਸਕਦਾ ਹੈ। ਬਾਕੀ ਤੁਹਾਨੂੰ ਪਤਾ ਹੀ ਹੈ, ਜੋ ਪਹਿਲਾਂ ਜਿਨ੍ਹਾਂ ਨੇ ਕੀਤਾ ਸੀ ਉਹਨਾਂ ਨਾਲ ਕੀ ਅੰਜਾਮ ਹੋਇਆ ਤੇ ਉਹੋ ਜਿਹਾ ਹੀ ਅੰਜਾਮ ਇਹਨਾਂ ਨਾਲ ਵੀ ਕੀਤਾ ਜਾਏਗਾ।
ਸਰ, ਜੇ ਕੋਈ ਅਹ, ਇਸ ਤਰ੍ਹਾਂ ਮੰਨ ਲਓ ਦਹਿਸ਼ਤ ਫੈਲਾਉਣਾ ਚਾਹੁੰਦਾ ਜਾਂ ਕੋਈ ਵੀਡੀਓ ਦੇਖ ਕੇ ਹੀ ਕੋਈ ਮੰਨ ਲਓ ਕੋਈ ਮਾ- ਮਾਹੌਲ ਕ੍ਰੀਏਟ ਇਹੋ ਜਿਹਾ ਕਰਨਾ ਚਾਹੁੰਦੇ, ਤਾਂ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਸਾਡਾ ਇਹੀ ਮੈਸੇਜ ਹੈ, ਇਹੋ ਜਿਹੇ ਕੰਮ ਤੋਂ ਬਾਜ ਆਉਣ, ਨਹੀਂ ਤਾਂ ਫਿਰ ਪੰਜਾਬ ਪੁਲਿਸ ਉਹਨਾਂ ਨੂੰ ਨਹੀਂ ਬਖਸ਼ੇਗੀ ਇਹੋ ਜਿਹੇ ਬੰਦਿਆਂ ਨੂੰ।